ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਸਾਡਾ ਚੈਨਲ Awaaz E Khalaq। ਮੈਂ ਕੁਲਦੀਪ ਸਿੰਘ ਬਰਮਾਲੀਪੁਰ। ਮੇਰੇ ਨਾਲ ਨੇ ਬਹੁਤ ਹੀ ਸਤਿਕਾਰਯੋਗ ਸਰਦਾਰ ਤਰਲੋਚਨ ਸਿੰਘ ਜੀ ਭਮੱਦੀ, ਉੱਘੇ ਵਿਦਵਾਨ, ਜਿਨ੍ਹਾਂ ਦੇ ਅੰਦਰ ਪੱਤਰਕਾਰੀ ਦਾ ਦਿਲ ਵੀ ਧੜਕਦਾ ਹੈ ਤੇ ਹਰ ਪੱਖ ਤੇ, ਹਰ ਵਿਸ਼ੇ ਤੇ ਚੰਗੀ ਪਕੜ ਰੱਖਦੇ ਨੇ। ਪੰਜਾਬ ਵਿੱਚ ਚੋਣਾਂ ਦਾ ਮਾਹੌਲ ਹੈ, ਚੋਣ ਸਰਗਰਮੀਆਂ ਸਿਖਰਾਂ ਤੇ ਨੇ। ਅੱਜ ਕੱਲ੍ਹ ਜੋ ਵੀ ਨਿਤ ਨਵਾਂ ਵਾਪਰ ਰਿਹਾ ਸੀ, ਤੁਹਾਡੇ ਸਨਮੁਖ ਸਾਰੀਆਂ ਘਟਨਾਵਾਂ ਲਿਆਉਣ ਦਾ ਯਤਨ ਕਰਦੇ ਹਾਂ। ਸਿਆਸੀ ਬੁਖਾਰ ਕਿਹਨੂੰ ਨਹੀਂ ਚੜ੍ਹਦਾ? ਸਿਆਸੀ ਤੌਰ ਤੇ ਕਈ ਬੰਦੇ ਪੀੜਤ ਹੋ ਕੇ ਕਿਸੇ ਨਾ ਕਿਸੇ ਰੂਪ ਵਿੱਚ ਚੋਣ ਮੈਦਾਨ ਵਿੱਚ ਆ ਜਾਂਦੇ ਨੇ, ਕੋਈ ਲਾਲਚ ਵਸ ਵਿੱਚ ਚੋਣ ਮੈਦਾਨ ਦੇ ਵਿੱਚ ਆ ਜਾਂਦਾ ਹੈ। ਤੇ ਪਿੱਛੇ ਜੇ ਇੱਕ ਦੋ ਦਿਨ ਪਹਿਲਾਂ ਇੱਕ ਨਵੀਂ ਖਬਰ ਸਾਡੇ ਸਨਮੁਖ ਆਈ ਹੈ ਕਿ ਮਰਹੂਮ ਸਿੱਧੂ ਮੂਸੇਵਾਲਾ, ਪੰਜਾਬ ਦਾ ਮਰਹੂਮ ਗਾਇਕ, ਪੰਜਾਬ ਦਾ ਹਰਮਨ ਪਿਆਰਾ ਗਾਇਕ, ਉਸਦੇ ਪਿਤਾ ਵੱਲੋਂ ਬਠਿੰਡਾ ਲੋਕ ਸਭਾ ਹਲਕੇ ਤੋਂ ਆਜ਼ਾਦ ਤੌਰ ਤੇ ਚੋਣ ਲੜਨ ਦਾ ਫੈਸਲਾ ਕੀਤਾ ਗਿਆ ਹੈ। ਜਦੋਂ ਲੀਡਰ ਦਲ ਬਦਲੀ ਹੁੰਦੇ ਨੇ, ਲੀਡਰ ਚੋਣ ਲੜ ਚੋਣਾਂ ਲੜਨ ਦਾ ਐਲਾਨ ਕਰਦੇ ਨੇ, ਉਹ ਇੱਕ ਅਲੱਗ ਤਰ੍ਹਾਂ ਦਾ ਮੈਟਰ ਹੁੰਦਾ ਹੈ। ਪਰੰਤੂ ਜਦੋਂ ਇੱਕ ਇਨਸਾਫ ਮੰਗਣ ਵਾਲੇ ਲੋਕ ਜਾਂ ਕਿਸੇ ਨਾ ਕਿਸੇ ਰੂਪ ਵਿੱਚ ਪੀੜਤ ਲੋਕ ਚੋਣ ਮੈਦਾਨ ਦੇ ਵਿੱਚ ਨਿੱਤਰਦੇ ਨੇ, ਉਦੋਂ ਗੱਲ ਕੁਝ ਹੋਰ ਤਰ੍ਹਾਂ ਦੀ ਹੁੰਦੀ ਹੈ। ਹਰ ਬੰਦਾ ਆਪਣੇ ਆਪਣੀ ਤਰ੍ਹਾਂ ਦੀ ਪੀੜਾ ਨਾਲ ਪ੍ਰਭਾਵਿਤ ਹੈ। ਹੁਣ ਮੈਂ ਕਿਉਂਕਿ ਇਸ ਵਿਸ਼ੇ ਤੇ ਗਿਆਨੀ ਤਰਲੋਚਨ ਸਿੰਘ ਜੀ ਭਮੱਦੀ ਸਾਡੇ ਨਾਲ ਨੇ, ਆਪਾਂ ਉਹਨਾਂ ਤੋਂ ਜਾਣਨ ਦਾ ਯਤਨ ਕਰੀਏ ਕਿ ਬਾਪੂ ਬਲਕੌਰ ਸਿੰਘ ਸਿੱਧੂ ਬਠਿੰਡਾ ਤੋਂ ਲੋਕ ਸਭਾ ਚੋਣਾਂ ਲਈ ਮੈਦਾਨ ਵਿੱਚ ਆਏ ਨੇ ਤੇ ਤੁਸੀਂ ਕਿਸ ਨਜ਼ਰੀਏ ਨਾਲ ਵੇਖਦੇ ਹੋ?
Awaaz E Khalaq ਦੇਖ ਰਹੇ ਸਾਰੇ ਹੀ ਭੈਣਾਂ ਭਰਾਵਾਂ ਨੂੰ ਤਰਲੋਚਨ ਸਿੰਘ ਭਮੱਦੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿੱਥੋਂ ਤੱਕ ਚੋਣ ਲੜਨ ਦਾ ਸਵਾਲ ਆ, ਜਿਹੜਾ ਵੀ ਭਾਰਤ ਦਾ ਨਾਗਰਿਕ ਆ, ਹਰ ਇੱਕ ਨਾਗਰਿਕ ਨੂੰ ਚੋਣ ਲੜਨ ਦਾ ਅਧਿਕਾਰ ਆ। ਵਰਤਮਾਨ ਸਮੇਂ ਦੇ ਸੰਦਰਭ ਵਿੱਚ ਜਦੋਂ ਅਸੀਂ ਸਰਦਾਰ ਬਲਕੌਰ ਸਿੰਘ ਦੇ ਚੋਣ ਲੜਨ ਦੀ ਚਰਚਾ ਕਰਨ ਲੱਗੇ ਹਾਂ ਤੇ ਸਾਡੇ ਜ਼ਿਹਨ ਵਿੱਚ ਸਾਰਿਆਂ ਦੇ, ਤੁਹਾਡੇ ਸਰੋਤਿਆਂ ਦੇ ਤੇ ਸਾਡੇ ਜਿਹੜੇ ਅਸੀਂ ਬੋਲਣ ਵਾਲੇ ਆ, ਸਾਡੇ ਮਨ ਵਿੱਚ ਪੰਜਾਬ ਦਾ ਉਹ ਗਾਇਕ ਆ ਸਿੱਧੂ ਮੂਸੇਵਾਲਾ ਕੁਦਰਤੀ ਤੌਰ ਤੇ ਰੂਪਮਾਨ ਹੋ ਰਿਹਾ। ਮੈਂ ਸਰਦਾਰ ਬਲਕੌਰ ਸਿੰਘ ਦੇ ਚੋਣ ਲੜਨ ਦੇ ਸੰਬੰਧ ਵਿੱਚ ਆਪਣੀ ਪ੍ਰਤੀਕਿਰਿਆ ਪ੍ਰਗਟ ਕਰਨ ਤੋਂ ਪਹਿਲਾਂ ਇਹ ਗੱਲ ਸਾਰੇ ਸਰੋਤਿਆਂ ਨਾਲ ਸਾਂਝੀ ਕਰਨੀ ਚਾਹਾਂਗਾ ਕਿ ਬਹੁਤ ਸਾਰਿਆਂ ਨੇ ਸਿੱਧੂ ਮੂਸੇਵਾਲੇ ਨੂੰ ਕੇਵਲ ਵੀਡੀਓਜ਼ ਵਿੱਚ ਵੇਖਿਆ, ਲੇਕਿਨ ਦੋ ਹਜ਼ਾਰ ਸਤਾਰਾਂ ਦੀ ਗੱਲ ਆ, ਅਸੀਂ ਇੱਕ ਕਮਰੇ ਦੇ ਵਿੱਚ ਸਿੱਧੂ ਮੂਸੇਵਾਲਾ ਤੇ ਮੇਰਾ ਪੂਰਾ ਢਾਡੀ ਜਥਾ ਤੇ ਇੱਕ ਪੰਜਾਬ ਦਾ ਨਾਮਵਰ ਸਾਡਾ ਸਮਕਾਲੀ ਜਥਾ ਮਿਲਖਾ ਸਿੰਘ ਮੌਜੀ ਤੇ ਕੁਝ ਕੈਨੇਡਾ ਦੇ ਜਿਹੜੇ ਸਿਟੀਜ਼ਨ ਨੇ, ਨੱਤ ਪਰਿਵਾਰ ਦੇ ਗ੍ਰਹਿ ਵਿਖੇ ਨੱਤ ਪਰਿਵਾਰ ਦੇ ਗ੍ਰਹਿ ਵਿਖੇ ਅਸੀਂ ਇਕੱਠੇ ਸਾਂ।
ਅਸੀਂ ਵੀ ਆਪਣੀ ਆਪਣੀ ਵੰਨਗੀ ਗਾਇਨ ਕੀਤੀ, ਇੱਕ ਇੱਕ ਵਾਰ ਗਾਈ ਅਸੀਂ, ਮੇਰੇ ਜਥੇ ਨੇ ਤੇ ਮੌਜੀ ਸਾਹਿਬ ਦੇ ਜਥੇ ਨੇ। ਤੇ ਉੱਥੇ ਫਿਰ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡਾ ਵੀ ਇੱਕ ਮੁੰਡਾ ਜਿਹੜਾ ਉਹ ਬਹੁਤ ਕਮਾਲ ਦਾ ਗਾਉਂਦਾ, ਤੇ ਉਹਨਾਂ ਨੇ ਸਿੱਧੂ ਮੂਸੇ ਵਾਲੇ ਨੂੰ ਗਾਉਣ ਲਈ ਖੜ੍ਹਾ ਕਰਤਾ। ਕਮਰੇ ਦੇ ਇੱਕ ਖੂੰਜੇ ਦੇ ਵਿੱਚ ਅਸੀਂ ਸੋਫਿਆਂ ਤੇ ਬੈਠੇ ਹਾਂ, ਇਹ ਮੁੰਡਾ ਕੁਰਸੀ ਤੋਂ ਉੱਠਿਆ ਤੇ ਕਹਿੰਦਾ ਵੀ ਮੈਨੂੰ ਗਾਉਣਾ ਨਹੀਂ ਆਉਂਦਾ, ਲੇਕਿਨ ਮੈਂ ਤੁਹਾਨੂੰ ਸੁਣਾ ਰਿਹਾ। ਉਹਦਾ ਉਹ ਸਟਾਈਲ ਜਿਹੜਾ ਬਾਅਦ ਵਿੱਚ ਬਹੁਤ ਹਰਮਨ ਪਿਆਰਾ ਹੋਇਆ, ਉਹਨੇ ਆਪਣੇ ਉਸ ਸਟਾਈਲ ਵਿੱਚ ਉਸ ਤਰ੍ਹਾਂ ਨਾਲ ਬਾਹਾਂ ਦੇ ਇਸ਼ਾਰੇ ਕਰਕੇ ਆਪਣਾ ਗੀਤ ਗਾਇਆ। ਉਹ ਜਦੋਂ ਉਹਦਾ ਦਰਦਨਾਕ ਕਤਲ ਹੁੰਦਾ, ਹਰ ਇੱਕ ਪੰਜਾਬੀ ਦਾ ਦਿਲ ਦੁਖਿਆ, ਮਾਪਿਆਂ ਦਾ ਇਕਲੌਤਾ ਪੁੱਤਰ ਚਲਾ ਗਿਆ। ਸਾਰੇ ਪੰਜਾਬੀਆਂ ਦੀ ਹਮਦਰਦੀ ਜਿੱਥੇ ਕਿਤੇ ਵੀ ਦੇਸ਼ ਵਿਦੇਸ਼ 'ਚ ਬੈਠੇ ਨੇ ਸਰਦਾਰ ਬਲਕੌਰ ਸਿੰਘ ਨਾਲ ਅਤੇ ਸਰਦਾਰਨੀ ਚਰਨ ਕੌਰ ਨਾਲ ਜੁੜੀ। ਤੇ ਪਿੱਛੇ ਜਿਹੇ ਬੜੀ ਖੁਸ਼ਖਬਰੀ ਦੀ ਗੱਲ ਆਈ ਵੀ ਸਰਦਾਰਨੀ ਚਰਨ ਕੌਰ ਨੇ ਇੱਕ ਬੇਟੇ ਨੂੰ ਜਨਮ ਦਿੱਤਾ। ਅਸੀਂ Awaaz E Khalak ਇਸ ਚੈਨਲ ਰਾਹੀਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਤੇ ਹੁਣ ਆਪਾਂ ਚਰਚਾ ਕਰਦੇ ਹਾਂ ਵੀ ਬਠਿੰਡੇ ਤੋਂ ਜਿਹੜਾ ਉਹਨਾਂ ਦਾ ਚੋਣ ਲੜਨ ਦੀ ਚਰਚਾ ਦਾ ਇਹਨਾਂ ਦਿਨਾਂ ਦੇ ਵਿੱਚ ਖੁਲਾਸਾ ਹੋਇਆ ਵੀ ਕੀ ਉਹਨਾਂ ਨੂੰ ਚੋਣ ਲੜਨੀ ਚਾਹੀਦੀ ਆ ਜਾਂ ਨਹੀਂ ਲੜਨੀ ਚਾਹੀਦੀ। ਮੇਰੇ ਨਿੱਜੀ ਵਿਚਾਰ ਨੇ ਵੀ ਚੋਣ ਹਰ ਇੱਕ ਬੰਦਾ ਲੜ ਸਕਦਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ। ਲੇਕਿਨ ਜਦੋਂ ਅਸੀਂ ਬਜ਼ਾਤੇ ਖੁਦ ਵੇਖਾਂਗੇ ਵੀ ਸਰਦਾਰ ਬਲਕੌਰ ਸਿੰਘ ਦੀ ਸਮਾਜ ਦੇ ਵਿੱਚ, ਉਸ ਇਲਾਕੇ ਦੇ ਵਿੱਚ, ਕਿਉਂਕਿ ਪਾਰਲੀਮਾਨੀ ਹਲਕਾ ਬਹੁਤ ਵੱਡਾ ਹੁੰਦਾ, ਭਾਵੇਂ ਉਹ ਮਾਨਸਾ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ, ਉੱਥੇ ਉਹਨਾਂ ਦਾ ਆਪਣਾ ਇੱਕ ਆਧਾਰ ਆ। ਪਰ ਅੱਜ ਜਦੋਂ ਚੋਣ ਲੜਨ ਦੀ ਗੱਲ ਚੱਲਦੀ ਆ ਤੇ ਇਹ ਆਮ ਸੁਣਨ ਵਾਲੇ ਬੰਦੇ ਨੂੰ ਓਪਰਾ ਲੱਗਦਾ, ਕਿਉਂਕਿ ਇਹ ਸਾਰੀਆਂ ਪਾਰਟੀਆਂ ਤੇ ਅੱਜ ਇਹ ਵੀ ਸਾਡੇ ਸਾਹਮਣੇ ਇੱਕ ਅਹਿਮ ਵਿਸ਼ਾ ਵੀ ਕਿਸੇ ਵੀ ਪਾਰਟੀ ਕੋਲ ਕੋਈ ਚੋਣ ਮੁੱਦਾ ਹੈ ਨਹੀਂ। ਭਾਰਤੀ ਜਨਤਾ ਪਾਰਟੀ ਵੱਡੀ ਪਾਰਟੀ ਵਜੋਂ ਆਪਣੇ ਆਪ ਨੂੰ ਪੇਸ਼ ਕਰਦੀ ਹੈ ਤਾਂ ਉਹ ਦੇਖਦੀ ਆ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾ ਕੇ ਅਸੀਂ ਇਸ ਵਾਰੀ ਕਾਫੀ ਸੀਟਾਂ ਜਿੱਤਣ ਵਿੱਚ ਕਾਮਯਾਬ ਰਹਾਂਗੇ। ਤੇ ਉਸ ਇਲਾਕੇ ਵਿੱਚ ਬਾਦਲ ਪਰਿਵਾਰ ਦਾ ਆਪਣਾ ਇੱਕ ਵੱਡਾ ਪ੍ਰਭਾਵ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਸਰਦਾਰਨੀ ਹਰਸਿਮਰਤ ਕੌਰ ਬਾਦਲ ਨੇ ਕੰਮ ਵੀ ਕੀਤਾ, ਉਹ ਦਿਆਨਤਦਾਰੀ ਨਾਲ ਬੋਲਦੇ ਵੀ ਨੇ। ਭਾਵੇਂ ਸਾਰਾ ਕੁਝ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਰਦੇ ਸਨ, ਜ਼ਿੰਮੇਵਾਰੀਆਂ ਉਹਨਾਂ ਦੀਆਂ ਸਨ, ਪਰ ਫਿਰ ਵੀ ਸਰਦਾਰਨੀ ਹਰਸਿਮਰਤ ਕੌਰ ਬਾਦਲ ਨੇ ਆਪਣੀ ਇੱਕ ਪਛਾਣ ਬਣਾਈ। ਉਹਨਾਂ ਦਾ ਪੇਕਾ ਪਰਿਵਾਰ ਵੀ ਰਾਜਨੀਤਿਕ ਖਿਆਲਾਂ ਦਾ ਧਾਰਨੀ ਆ, ਇਸ ਕਰਕੇ ਉਹਨਾਂ ਨੂੰ ਗੁੜ੍ਹਤੀ ਵਿੱਚ ਇਹ ਗੱਲਾਂ ਮਿਲੀਆਂ। ਮੈਂ ਆਪਣੀ ਗੱਲ ਲੰਬੇਰੀ ਨਾ ਕਰਾਂ, ਕਿਉਂਕਿ ਜਿੱਥੋਂ ਤੱਕ ਜੀਤ ਮਹਿੰਦਰ ਸਿੰਘ ਸਿੱਧੂ ਦਾ ਸਵਾਲ ਆ, ਉਹਨਾਂ ਨੇ ਵੀ ਉੱਥੇ ਚੋਣ ਲੜਨੀ ਆ। ਹੁਣ ਪਾਰਟੀਆਂ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਜਿਹੜੀ ਸਾਡੀ ਕੇਂਦਰੀ ਪਾਰਟੀ ਹੈ ਜਿਹਨੂੰ ਅਸੀਂ ਭਾਜਪਾ ਕਹਿ ਦਿੰਦੇ ਹਾਂ, ਉਹਦੇ ਵੱਲੋਂ ਕੈਂਡੀਡੇਟ ਆ ਗਏ। ਉੱਥੇ ਹੀ ਮੁੰਡਾ ਜਿਹੜਾ ਨੌਜਵਾਨ ਲੱਖਾ ਸਿਧਾਣਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਚੋਣ ਲੜ ਰਿਹਾ।
ਇਹਨਾਂ ਉਮੀਦਵਾਰਾਂ ਦਾ ਐਲਾਨ ਹੋਣ ਤੋਂ ਬਾਅਦ ਸਰਦਾਰ ਬਲਕੌਰ ਸਿੰਘ ਦਾ ਇਸ ਹਲਕੇ ਵਿੱਚ ਜ਼ਿਕਰ ਚੱਲਣਾ, ਨਾ ਜਾਣੇ ਇਹਦੇ ਪਿੱਛੇ ਕਿਹੜੀ ਸੋਚ ਕੰਮ ਕਰਦੀ
ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜੀ ਉੱਥੇ, ਮੈਂ ਤੁਹਾਡੀ ਜਾਣਕਾਰੀ ਵਾਸਤੇ ਵਿਸਰ ਗਈ ਗੱਲ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਗੁਰਮੀਤ ਸਿੰਘ ਖੁੱਡੀਆਂ, ਬਠਿੰਡਾ ਲੋਕ ਸਭਾ ਹਲਕੇ।
ਬਿਲਕੁਲ, ਮੈਂ ਇਸ ਪੱਖ ਤੇ ਨੂੰ ਆਉਣਾ ਸੀ, ਕਿਉਂਕਿ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਰਦਾਰ ਜਗਦੇਵ ਸਿੰਘ ਖੁੱਡੀਆਂ ਦੇ ਲਖਤੇ ਜਿਗਰ ਨੇ, ਜਿਹੜਾ ਦਰਵੇਸ਼ ਸਿਆਸਤਦਾਨ, ਇਮਾਨਦਾਰ, ਇੰਨੀ ਇਮਾਨਦਾਰੀ ਵੀ ਉਹਨੇ ਆਪਣਾ ਜੀਵਨ ਕੌਮ ਦੇ ਲੇਖੇ ਲਾਤਾ ਤੇ ਉਹ ਸ਼ਹੀਦ ਵੀ ਆ। ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਤੇ ਇਹਨਾਂ ਉਮੀਦਵਾਰਾਂ ਵਿੱਚ ਕਿਉਂਕਿ ਸਤਾ ਉੱਤੇ ਅੱਜ ਪੰਜਾਬ ਦੇ ਉਹ ਮੰਤਰੀ ਨੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਤੇ ਦਿਆਨਤਦਾਰੀ ਦਾ ਉਹਨਾਂ ਦਾ ਜਿਹੜਾ ਇੱਕ ਪਿਛੋਕੜ ਆ, ਉਹ ਉਹਦਾ ਆਪਣਾ ਇੱਕ ਮਹੱਤਵ ਆ, ਉਹਨੂੰ ਕਦੇ ਘਟਾ ਕੇ ਨਹੀਂ ਵੇਖਿਆ ਜਾ ਸਕਦਾ। ਜਿਨ੍ਹਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ ਉਸ ਵੱਡੇ ਰਾਜਨੀਤਿਕ ਮਨੁੱਖ ਨੂੰ ਹਰਾਇਆ ਜਿਹੜਾ ਕਦੇ ਹਾਰਨਾ ਸਿੱਖਿਆ ਨਹੀਂ ਸੀ। ਇਹਨਾਂ ਦੇ ਦਰਮਿਆਨ ਆ ਕੇ ਜਦੋਂ ਸਰਦਾਰ ਬਲਕੌਰ ਸਿੰਘ ਦਾ ਜ਼ਿਕਰ ਚੱਲਦਾ ਤੇ ਆਪਣੇ ਆਪ ਵਿੱਚ ਸਾਰੇ ਜਿਹੜੇ ਦਿਆਨਤਦਾਰ ਮਨੁੱਖ ਨੇ ਉਹ ਸੋਚਣਾ ਸ਼ੁਰੂ ਕਰਦੇ ਨੇ ਵੀ ਕੀ ਸਰਦਾਰ ਬਲਕੌਰ ਸਿੰਘ ਨੂੰ ਇਹਨਾਂ ਹਾਲਾਤਾਂ ਵਿੱਚ ਉੱਥੇ ਇੰਟਰਫੀਅਰ ਕਰਨਾ ਚਾਹੀਦਾ, ਉਹਨਾਂ ਨੂੰ ਚੋਣ ਲੜਨੀ ਚਾਹੀਦੀ ਆ। ਮੈਂ ਜਿਵੇਂ ਮੁੱਢਲੇ ਰੂਪ ਵਿੱਚ ਕਹਿ ਕੇ ਆਇਆ ਵੀ ਕੋਈ ਵੀ ਬੰਦਾ ਚੋਣ ਲੜ ਸਕਦਾ, ਕਿਸੇ 'ਤੇ ਕੋਈ ਪਾਬੰਦੀ ਨਹੀਂ, ਪਰ ਜਿਸ ਤਰ੍ਹਾਂ ਦੀਆਂ ਪ੍ਰਮਾਤਮਾ ਨੇ ਉਹਨਾਂ ਦੀਆਂ ਖੁਸ਼ੀਆਂ ਉਹਨਾਂ ਨੂੰ ਪਰਤਾਈਆਂ ਨੇ, ਹਾਂ ਠੀਕ ਆ, ਸਿੱਧੂ ਮੂਸੇਵਾਲੇ ਨੇ ਕਦੇ ਨਹੀਂ ਪਰਤਣਾ, ਸਿੱਧੂ ਮੂਸੇਵਾਲਾ ਸਿੱਧੂ ਮੂਸੇਵਾਲਾ ਹੀ ਸੀ। ਪਰ ਮੈਂ ਜੋ ਸਮਝਦਾ ਵੀ ਜਿਹੜੀ ਸਰਦਾਰ ਬਲਕੌਰ ਸਿੰਘ ਦੀ ਪਛਾਣ ਆ ਨਾ, ਤਿੰਨ ਤਰ੍ਹਾਂ ਦੀਆਂ ਪਛਾਣਾਂ ਹੁੰਦੀਆਂ ਨੇ। ਕਈ ਬੰਦਿਆਂ ਦੀ ਆਪਣੀ ਨਿੱਜੀ ਪਛਾਣ ਹੁੰਦੀ ਆ, ਉਹ ਆਪਣੀ ਨਿੱਜੀ ਪਛਾਣ ਨਾਲ ਨਾਮਣਾ ਖੜਦੇ ਨੇ, ਲੋਕ ਉਹਨਾਂ ਦਾ ਨਾਂ ਲੈ ਕੇ ਉਹਨਾਂ ਨੂੰ ਬੁਲਾਉਂਦੇ ਨੇ। ਕਈ ਬੰਦਿਆਂ ਦੀ ਪਛਾਣ ਉਹਨਾਂ ਦੇ ਬਾਪ ਕਰਕੇ ਹੁੰਦੀ ਆ ਵੀ ਉਹਨਾਂ ਦਾ ਬਾਪ ਬਹੁਤ ਮਹਾਨ ਸੀ, ਉਹਨਾਂ ਨੂੰ ਉਹਦੀ ਔਲਾਦ ਵਜੋਂ, ਬੇਟੇ ਜਾਂ ਧੀ ਵਜੋਂ ਪ੍ਰਮਾਣਿਤ ਕੀਤਾ ਜਾਂਦਾ। ਕਈ ਬੰਦੇ ਆਪਣੀ ਔਲਾਦ ਕਰਕੇ ਜਾਣੇ ਜਾਂਦੇ ਨੇ, ਉਹਨਾਂ ਦੀ ਆਪਣੀ ਸ਼ਖਸੀਅਤ ਓਡੀ ਵੱਡੀ ਨਹੀਂ ਹੁੰਦੀ, ਪਰ ਉਹਨਾਂ ਦੀ ਔਲਾਦ ਦੀ ਸ਼ਖਸੀਅਤ ਬਹੁਤ ਵੱਡੀ ਹੁੰਦੀ ਹੈ। ਜਿਵੇਂ ਸਿੱਧੂ ਮੂਸੇਵਾਲਾ, ਉਹਦੀ ਸ਼ਖਸੀਅਤ ਪੰਜਾਬੀ ਗਾਇਕੀ ਵਿੱਚ ਤੇ ਉਹਨਾਂ ਦੀ ਖਾਸ ਤੌਰ ਤੇ ਜਿਹੜੀ ਲੇਖਣੀ ਆ, ਜਿਹਦੇ ਵਿੱਚੋਂ ਪੰਜਾਬ ਦੇ ਮੁੱਦੇ ਉਠਾਉਂਦਾ, ਪੰਜਾਬ ਤੇ ਹੁੰਦੇ ਜ਼ੁਲਮਾਂ ਦੀ ਗੱਲ ਕਰਦਾ, ਪੰਜਾਬ ਦੇ ਨੌਜਵਾਨਾਂ ਨੂੰ ਜਿਵੇਂ ਕਤਲ ਕੀਤਾ ਗਿਆ, ਪੰਜਾਬ ਦਾ ਦਰਿਆਈ ਪਾਣੀ ਜਿਵੇਂ ਲੁੱਟਿਆ ਗਿਆ, ਉਹ ਸਾਰੇ ਵਿਸ਼ਿਆਂ ਨੂੰ ਟੱਚ ਕਰਦਾ। ਤੇ ਉਹ ਗੱਲਾਂ ਲੋਕਾਂ ਦੇ ਅੰਦਰ ਬੈਠੀਆਂ ਹੋਈਆਂ ਨੇ। ਪੰਜਾਬ ਦੀ ਬਰਬਾਦੀ ਲੋਕ ਅੰਦਰੂਨੀ ਤੌਰ ਤੇ ਮਹਿਸੂਸ ਕਰਦੇ ਨੇ ਤੇ ਪੰਜਾਬ ਦੇ ਲੋਕ ਚਾਹੁੰਦੇ ਨੇ ਵੀ ਸਾਡਾ ਦਰਦ ਕੌਣ ਵੰਡਾਵੇ। ਤੇ ਉਹਦੇ ਵਿੱਚ ਅੱਜ ਜਦੋਂ ਸਰਦਾਰ ਬਲਕੌਰ ਸਿੰਘ ਇਸ ਪੱਖ ਤੋਂ ਆਏ ਨੇ, ਮੈਨੂੰ ਨਹੀਂ ਲੱਗਦਾ ਵੀ ਉਹ ਜਾਤੀ ਤੌਰ ਤੇ ਉਹਨਾਂ ਨੇ ਫੈਸਲਾ ਕੀਤਾ ਹੋਊਗਾ। ਤੇ ਨਾਲ ਹੀ ਆਪਾਂ ਇਹ ਵੀ ਸੋਚਦੇ ਹਾਂ ਵੀ ਕਿਹੜੀ ਪਾਰਟੀ ਹੈ ਜਿਹੜੀ ਉਹਨਾਂ ਨੂੰ ਹੁਣ ਖੜਾ ਕਰ ਰਹੀ ਹੈ, ਕੌਣ ਲੋਕ ਨੇ ਔਰ ਉਹਨਾਂ ਦਾ ਜਨਤਕ ਆਧਾਰ ਕਿੰਨਾ ਕੁ ਉਹਨਾਂ ਲੋਕਾਂ ਦਾ ਜਿਹੜੇ ਸਰਦਾਰ ਬਲਕੌਰ ਸਿੰਘ ਨੂੰ ਕਹਿ ਰਹੇ ਨੇ। ਪਿੱਛੇ ਜਦੋਂ ਕਾਂਗਰਸ ਪਾਰਟੀ ਉਹਨਾਂ ਦੀ ਹਮਾਇਤ ਕਰਦੀ ਸੀ ਤੇ ਫਿਰ ਕੌਣ ਬੰਦੇ ਨੇ ਜਿਹੜੇ ਹੁਣ ਕਾਂਗਰਸ ਨੇ ਤਾਂ ਆਪਣਾ ਉਮੀਦਵਾਰ ਦਿੱਤਾ ਹੋਇਆ, ਉਹ ਉਮੀਦਵਾਰ ਨੂੰ ਜੇ ਉਹ ਵਾਪਸ ਲੈਂਦੇ ਨੇ, ਜਿਹਦਾ ਕਿ ਮੇਰੀ ਰਾਜਨੀਤਿਕ ਸਮਝ ਮੁਤਾਬਕ ਕੋਈ ਸਵਾਲ ਨਹੀਂ ਪੈਦਾ ਹੁੰਦਾ ਵੀ ਉਹ ਆਪਣੇ ਉਮੀਦਵਾਰ ਨੂੰ ਪਿੱਛੇ ਕਰ ਲੈਣ। ਕੋਈ ਵੀ ਪਾਰਟੀ ਆਪਣੇ ਉਮੀਦਵਾਰ ਨੂੰ ਪਿੱਛੇ ਨਹੀਂ ਕਰਦੀ। ਜੇ ਪਿੱਛੇ ਕਰਦੀ ਆ ਤਾਂ ਮੈਨੂੰ ਜਾਪਦਾ ਹੁੰਦਾ ਵੀ ਆਪਣੀ ਹਾਰ ਦਾ ਰਾਹ ਪੱਧਰਾ ਕਰਦੀ ਆ। ਅੱਜ ਸਰਦਾਰ ਬਲਕੌਰ ਸਿੰਘ ਨੂੰ ਉਹ ਕੌਣ ਲੋਕ ਨੇ ਜਿਹੜੇ ਰਾਜਨੀਤਿਕ ਖੇਤਰ ਵਿੱਚ ਲਿਆਉਣ ਲੱਗੇ ਨੇ ਤੇ ਉਹਨਾਂ ਦਾ ਕੀ ਮਨੋਰਥ ਹੋ ਸਕਦਾ, ਇਹ ਗੱਲ ਸਮਝੋਂ ਬਾਹਰ ਆ। ਤੇ ਮੇਰੇ ਰਾਜਨੀਤਿਕ ਨਜ਼ਰੀਏ ਮੁਤਾਬਕ ਸਰਦਾਰ ਬਲਕੌਰ ਸਿੰਘ ਨੂੰ ਇਹ ਚੋਣ ਨਹੀਂ ਲੜਨੀ ਚਾਹੀਦੀ। ਹਾਂ, ਜੇ ਚੋਣ ਲੜਨੀ ਸੀ ਉਹ ਕਿਸੇ ਪਾਰਟੀ ਵੱਲੋਂ ਜਾਂ ਫਿਰ ਕੋਈ ਵੱਡਾ ਆਧਾਰ ਬਣਾ ਕੇ ਜਾਂ ਕੋਈ ਆਪਣੀ ਪਾਰਟੀ ਬਣਾ ਕੇ ਉਹ ਚੋਣ ਲੜਦੇ ਤੇ ਗੱਲ ਸਮਝ ਆਉਂਦੀ ਸੀ, ਤਾਂ ਕਿ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਉਹ ਕਹਿ ਸਕਦੇ ਸੀ ਵੀ ਜਿਵੇਂ ਮੇਰੇ ਮੁੰਡੇ ਨੂੰ ਕਤਲ ਕੀਤਾ ਗਿਆ, ਇਸ ਤਰ੍ਹਾਂ ਮੁੰਡੇ ਕਤਲ ਨਾ ਹੋਣ। ਇਹ ਗੱਲ ਨਿਸ਼ਚਿਤ ਤੌਰ ਤੇ ਆ ਵੀ ਪੰਜਾਬ ਦੇ ਵਿੱਚ ਇੱਕ ਹੋਰ ਨਵਾਂ ਬਦਲ ਪੈਦਾ ਹੋਣ ਦੀਆਂ ਸੰਭਾਵਨਾਵਾਂ ਬਣਨਗੀਆਂ। ਇਸ ਚੋਣ ਵਿੱਚ ਬਣ ਜਾਣ, ਮੂਹਰੇ ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ ਉਦੋਂ ਬਣ ਜਾਣ, ਬਿਲਕੁਲ ਨਵੇਂ ਐਂਗਲ ਬਣਨਗੇ, ਬਿਲਕੁਲ ਨਵੇਂ ਬਿੰਬ ਬਣਨਗੇ, ਤੋੜ ਭੰਨ ਬਹੁਤ ਤੇਜ਼ੀ ਨਾਲ ਹੋਊਗੀ। ਜਿਸ ਤਰ੍ਹਾਂ ਨਾਲ ਇਹ ਰਾਜਨੀਤਿਕ ਤਬਦੀਲੀਆਂ ਹੋਈਆਂ ਨੇ ਨਾ, ਦਲ ਬਦਲੀ ਹੋਈ ਆ, ਲੋਕ ਇਹਨੂੰ ਅੰਦਰੂਨੀ ਤੌਰ ਤੇ ਚੰਗਾ ਕਦੇ ਨਹੀਂ ਮੰਨਣਗੇ। ਇਨਸਾਨੀਅਤ ਦੇ ਤੌਰ ਤੇ ਸਰਦਾਰ ਬਲਕਾਰ ਸਿੰਘ ਨੂੰ ਇੱਕ ਵਾਰੀ ਫਿਰ ਆਪਣੇ ਫੈਸਲੇ ਤੇ ਧਿਆਨ ਮਾਰਨਾ ਚਾਹੀਦਾ ਵੀ ਉਹ ਚੋਣ ਕਿਸ ਕਾਰਨ ਲੜ ਰਹੇ ਨੇ। ਅੱਜ ਪਰਮਾਤਮਾ ਨੇ ਉਹਨਾਂ ਨੂੰ ਖੁਸ਼ੀ ਦਿੱਤੀ ਆ, ਉਹਨਾਂ ਨੂੰ ਖੁਸ਼ੀ ਮਨਾਉਣੀ ਚਾਹੀਦੀ ਹੈ, ਬੱਚੇ ਦੀ ਪਰਵਰਿਸ਼ ਕਰਨੀ ਚਾਹੀਦੀ ਆ। ਫਿਰ ਕੋਈ ਜਨਤਕ ਆਧਾਰ ਬਣਾ ਕੇ ਸਿੱਧੂ ਮੂਸੇਵਾਲੇ ਦਾ ਜਿਹੜਾ ਉਹਨਾਂ ਦੇ ਬੇਟੇ ਦਾ ਆਧਾਰ ਆ ਉਹਦੇ ਬਲਬੂਤੇ ਤੇ ਨਹੀਂ, ਉਹ ਆਪਣਾ ਰਾਜਨੀਤਿਕ ਆਧਾਰ ਬਣਾ ਕੇ ਜੋ ਚੋਣ ਮੈਦਾਨ ਵਿੱਚ ਆਉਣ ਤੇ ਮੈਂ ਉਹਨਾਂ ਲਈ ਸ਼ੁਭ ਕਾਮਨਾਵਾਂ ਭੇਂਟ ਕਰਦਾ।
ਮਾਨਸਾ ਵਿਧਾਨ ਸਭਾ ਹਲਕੇ ਤੋਂ ਲੰਘੀਆਂ ਵਿਧਾਨ ਸਭਾ ਚੋਣਾਂ ਵਿੱਚ ਮਰਹੂਮ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਵਿਧਾਨ ਸਭਾ ਦੀ ਚੋਣ ਲੜਦੇ ਨੇ ਤੇ ਉੱਥੋਂ ਹਾਰ ਜਾਂਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਕਾਂਗਰਸ ਵਿਰੋਧੀ, ਸੱਤਾ ਵਿਰੋਧੀ ਲਹਿਰ ਸੀ ਇੱਕ। ਤੇ ਉਸ ਤੋਂ ਬਾਅਦ ਪਰਿਵਾਰ ਦੇ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਪਹਿਲਾਂ ਵੀ ਸੰਪਰਕ 'ਚ ਜ਼ਿਆਦਾ ਸੀ, ਉਹਨਾਂ ਨੇ ਟਿਕਟ ਦਵਾਈ ਸੀ। ਸੁਖਜਿੰਦਰ ਸਿੰਘ ਰੰਧਾਵਾ ਦੀ ਇਹ ਟਿੱਪਣੀ ਲਗਾਤਾਰ ਚਰਚਾ ਦਾ ਵਿਸ਼ਾ ਬਣਦੀ ਰਹੀ ਹੈ ਤੇ ਹੁਣ ਵੀ ਉਸ ਲੋਕ ਸਭਾ ਹਲਕੇ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਅਮਰਤਾ ਵੜਿੰਗ ਬਹੁਤ ਮਜ਼ਬੂਤ ਉਮੀਦਵਾਰ ਸਨ ਤੇ ਲਾਸਟ ਤੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਬਲਕੌਰ ਸਿੰਘ ਸਿੱਧੂ ਨਾਲ ਮੀਟਿੰਗਾਂ, ਉਹਨਾਂ ਦੀਆਂ ਤਸਵੀਰਾਂ, ਬਹੁਤ ਕੁਝ ਹੁੰਦਾ ਰਿਹਾ। ਕਿਤੇ ਨਾ ਕਿਤੇ ਐਸਾ ਨਜ਼ਰ ਤਾਂ ਨਹੀਂ ਆਉਂਦਾ ਕਿ ਬਲਕੌਰ ਸਿੰਘ ਸਿੱਧੂ ਵੀ ਐਸੀ ਰਾਜਨੀਤੀ ਦਾ ਸ਼ਿਕਾਰ ਹੋਏ? ਜਲੰਧਰ ਦੀ ਲੋਕ ਸਭਾ ਦੀ ਉਪ ਚੋਣ ਹੁੰਦੀ ਹੈ, ਉੱਥੇ ਸੁਸ਼ੀਲ ਕੁਮਾਰ ਰਿੰਕੂ ਜਿੱਤਦੇ ਨੇ। ਬਹੁਤ ਪ੍ਰਚਾਰ ਬਲਕੌਰ ਸਿੰਘ ਸਿੱਧੂ ਨੇ ਕੀਤਾ ਸੀ ਕਿ ਘੱਟੋ ਘੱਟ ਆਮ ਆਦਮੀ ਪਾਰਟੀ ਸੱਤਾਧਾਰੀ ਧਿਰ ਨੂੰ ਵੋਟ ਨਾ ਪਾਈ ਜਾਵੇ, ਕਿਉਂਕਿ ਉਹਨਾਂ ਦੇ ਬੇਟੇ ਦੇ ਕਾਤਲਾਂ ਨੂੰ ਹੁਣ ਤੱਕ ਫੜਿਆ ਨਹੀਂ ਗਿਆ ਜਾਂ ਫੜਿਆ ਗਿਆ ਜਾਂ ਜਿਸ ਤਰੀਕੇ ਨਾਲ ਪਰਿਵਾਰ ਇਨਸਾਫ ਮੰਗਦਾ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਕਿਤੇ ਉਦੋਂ ਉਹ ਲੂਜ਼ ਕਰ ਗਏ ਸੀ, ਉਦੋਂ ਉਹਨਾਂ ਦੀ ਗੱਲ ਨੂੰ ਗੌਰਿਆ ਨਹੀਂ ਗਿਆ ਜਾਂ ਸੱਤਾਧਾਰੀ ਧਾਰੀ ਧਿਰ ਹਾਵੀ ਹੋ ਗਈ, ਚੋਣ ਜਿੱਤ ਗਈ ਤੇ ਉਹਦੇ ਵਿੱਚ ਪਰਿਵਾਰ ਨੂੰ ਥੋੜ੍ਹਾ ਜਿਹਾ ਲੋਕਾਂ ਵਿੱਚ ਹਲਕਾ ਮਹਿਸੂਸ ਹੋਣਾ ਪਿਆ ਦੇਖਣ ਦੇ ਨਜ਼ਰੀਏ ਨਾਲ। ਤੇ ਅੱਜ ਵੀ ਕਿਤੇ ਨਾ ਕਿਤੇ ਐਸੀ ਰਾਜਨੀਤੀ ਕਿ ਕਿਸੇ ਖਾਸ ਪਰਿਵਾਰ ਨੂੰ ਫਾਇਦਾ ਪਹੁੰਚਾਉਣ ਲਈ ਬਲਕੌਰ ਸਿੰਘ ਸਿੱਧੂ ਦੀ ਵਰਤੋਂ ਕੀਤੀ ਜਾ ਰਹੀ ਹੋਵੇ।
ਸਰਦਾਰ ਬਲਕੌਰ ਸਿੰਘ ਨੂੰ ਇਹ ਤੇ ਬਜਾਤੇ ਖੁਦ ਸੋਚਣਾ ਚਾਹੀਦਾ ਵੀ ਕੋਈ ਕੋਈ ਬੰਦਾ ਉਹਨੂੰ ਵਰਤ ਤਾਂ ਨਹੀਂ ਰਿਹਾ। ਸ਼ੁਭਦੀਪ ਸਿੰਘ, ਜਿਹਨੂੰ ਆਪਾਂ ਸਿੱਧੂ ਮੂਸੇਵਾਲਾ ਕਰਕੇ ਸਾਰੇ ਲੋਕ ਜਾਣਦੇ ਹਾਂ, ਕੋਈ ਨਹੀਂ ਸੀ ਸੋਚਦਾ ਰਾਜਨੀਤਿਕ ਤੌਰ ਤੇ ਵੀ ਉਹ ਹਾਰ ਜੂ, ਕਿਉਂਕਿ ਲੋਕਾਂ ਦੇ ਵਿੱਚ ਖਾਸ ਤੌਰ ਤੇ ਯੰਗ ਜਿਹੜਾ ਵਰਗ ਆ, ਨੌਜਵਾਨ ਵਰਗ ਆ, ਬੱਚੇ ਬੱਚੀਆਂ, ਉਹ ਉਹਦਾ ਕਰੇਜ ਬਹੁਤ ਸੀ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਇੰਨਾ ਕਰੇਜ ਹਰ ਨੌਜਵਾਨ ਗਾਇਕ ਦਾ ਨਹੀਂ ਬਣਦਾ। ਗਾਇਕ ਬਹੁਤ ਸੋਹਣੇ ਸੁਰਾਂ ਵਿੱਚ, ਉੱਚੇ ਸੁੱਚੇ ਸੁਰਾਂ ਵਿੱਚ ਗਾਉਣ ਵਾਲੇ ਸਾਡੇ ਕੋਲ ਮੌਜੂਦ ਨੇ, ਪਰ ਜੋ ਸਰਦਾਰ ਸ਼ੁਭਦੀਪ ਸਿੰਘ ਸਿੱਧੂ ਸਿੱਧੂ ਮੂਸੇਵਾਲੇ ਨੇ ਇੱਕ ਰਿਕਾਰਡ ਬਣਾਏ, ਉਹ ਆਪਣੇ ਆਪ ਵਿੱਚ ਰਿਕਾਰਡ ਰਹਿਣਗੇ। ਮੈਨੂੰ ਨਹੀਂ ਲੱਗਦਾ ਵੀ ਛੇਤੀ ਕਿਤੇ ਟੁੱਟਣਗੇ। ਸਰਦਾਰ ਕੁਲਦੀਪ ਸਿੰਘ, ਗੱਲ ਇਹੀ ਆ ਵੀ ਜੇ ਉਹ ਜਾਤੀ ਤੌਰ ਤੇ ਜਿੱਤ ਨਹੀਂ ਸਕਿਆ ਤੇ ਅੱਜ ਉਹਦੇ ਪਿਤਾ ਜੀ ਜੇ ਉਹ ਉਹਨਾਂ ਨੂੰ ਆਧਾਰ ਬਣਾ ਕੇ ਚੋਣ ਲੜ ਕੇ ਜਿੱਤਣ ਦੀ ਗੱਲ ਕਰਦੇ ਨੇ, ਮੈਨੂੰ ਨਹੀਂ ਲੱਗਦਾ ਵੀ ਇਹ ਗੱਲ ਬਹੁਤੀ ਉਹਨਾਂ ਦੇ ਹਿੱਤ ਵਿੱਚ ਜਾਊਗੀ। ਤੇ ਉਹਨਾਂ ਨੂੰ ਹਾਂ ਚੋਣ ਲੜਨ ਦਾ ਉਹਨਾਂ ਦਾ ਅਧਿਕਾਰ ਹੈ। ਇੱਕ ਵਾਰੀ ਮੈਂ ਗੱਲ ਨੂੰ ਸਮਾਪਤੀ ਵੱਲ ਲੈ ਕੇ ਆਵਾਂ, ਚੋਣ ਲੜਨ ਦਾ ਉਹਨਾਂ ਦਾ ਅਧਿਕਾਰ ਆ, ਇਹਦੇ ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਪਰ ਅੱਜ ਦੇ ਮਾਹੌਲ ਵਿੱਚ ਤੇ ਉੱਥੋਂ ਦੇ ਜਿਹੜੇ ਵੀ ਉਮੀਦਵਾਰ ਨੇ ਉਹਨਾਂ ਦੇ ਮਾਹੌਲ ਵਿੱਚ ਉਹਨਾਂ ਨੂੰ ਚੋਣ ਲੜਨ ਤੋਂ ਗੁਰੇਜ਼ ਕਰਨਾ ਚਾਹੀਦਾ ਤੇ ਜਿਹੜੀਆਂ ਖੁਸ਼ੀਆਂ ਆਈਆਂ ਨੇ ਉਹ ਖੁਸ਼ੀਆਂ ਨੂੰ ਹੋਰ ਪ੍ਰਫੁੱਲਤ ਕਰਨਾ ਚਾਹੀਦਾ ਸਮਾਜ ਵਿੱਚ ਰਲ ਕੇ, ਤਾਂ ਕਿ ਗਮ ਨੂੰ ਭੁਲਾਇਆ ਜਾ ਸਕੇ ਤੇ ਜਿਹੜਾ ਨਵਾਂ ਸਾਡੇ ਕੋਲ ਸ਼ੁਭਦੀਪ ਆਇਆ ਉਹਦੀ ਚੰਗੀ ਪਾਲਣਾ ਹੋ ਸਕੇ, ਬਹੁਤਾ ਸਮਾਂ ਉਸ ਬੱਚੇ ਲਈ ਕੱਢਿਆ ਜਾ ਸਕੇ, ਕਿਉਂਕਿ ਆਪਣੇ ਵੱਡੇ ਪੁੱਤਰ ਦੀ ਅਣਹੋਂਦ ਵਿੱਚ ਜਿਹੜਾ ਤੁਸੀਂ ਦੁੱਖ ਹੰਢਾਇਆ, ਸਾਡੀ ਸਾਰਿਆਂ ਦੀ ਤੁਹਾਡੇ ਨਾਲ ਹਮਦਰਦੀ ਆ। ਤੇ ਹੁਣ ਤੁਸੀਂ ਆਪਣਾ ਨਵਾਂ ਤੁਹਾਡਾ ਜਿਹੜਾ ਬੱਚਾ ਉਹਦੇ ਲਈ ਪੂਰਾ ਟਾਈਮ ਦੇ ਸਕੋ, ਉਹਦੀ ਪਰਵਰਿਸ਼ ਲਈ ਪੂਰਾ ਟਾਈਮ ਦੇ ਸਕੋ, ਇਹ ਚੰਗੀ ਗੱਲ ਹੋਊ। ਵੈਸੇ ਤੁਹਾਡੇ ਲਈ ਸ਼ੁਭ ਕਾਮਨਾਵਾਂ ਨੇ, ਕਿਉਂਕਿ ਤੁਹਾਡਾ ਜਾਤੀ ਫੈਸਲਾ ਤੇ ਇਹਦੇ ਸੰਬੰਧ ਵਿੱਚ ਕੋਈ ਤੁਹਾਡਾ ਰਾਹ ਨਹੀਂ ਰੋਕ ਸਕਦਾ, ਪਰ ਤੁਹਾਨੂੰ ਇੱਕ ਵਾਰੀ ਜ਼ਰੂਰ ਮੇਰੇ ਰਾਜਨੀਤਿਕ ਨਜ਼ਰੀਏ ਮੁਤਾਬਕ ਜ਼ਰੂਰ ਸੋਚਣਾ ਚਾਹੀਦਾ ਵੀ ਕਿਸ ਬੇਸ ਦੇ ਨਾਲ ਤੁਸੀਂ ਚੋਣ ਲੜਨ ਦਾ ਫੈਸਲਾ ਕੀਤਾ। ਤੁਹਾਡੇ ਲਈ ਸ਼ੁਭ ਕਾਮਨਾਵਾਂ ਤੇ ਇੰਨੇ ਵਿਚਾਰਾਂ ਨਾਲ ਮੈਂ ਅੱਜ ਦੀ ਇਸ ਵਿਚਾਰ ਚਰਚਾ ਨੂੰ ਸਮਾਪਤੀ ਵੱਲ ਲੈ ਕੇ
ਪਿਆਰੇ ਦੋਸਤੋ, ਤੁਸੀਂ ਸਾਡਾ ਚੈਨਲ Awaaz E Khalak ਦੇਖਦੇ ਰਹਿਣਾ। ਇਸ ਨੂੰ ਲਾਈਕ, ਸ਼ੇਅਰ ਤੇ ਇਹਦੇ ਉੱਤੇ ਆਪਣੀ ਯੋਗ ਟਿੱਪਣੀ ਜੋ ਤੁਸੀਂ ਮੁਨਾਸਬ ਸਮਝਦੇ ਹੋ ਜ਼ਰੂਰ ਕਰਨੀ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।